ਨੂਰ ਸ਼ਾ ਆਪਣੇ ਤਾਤ੍ਰਿਕ ਸਿੱਧੀ ਨੂੰ ਇਸ ਤਰ੍ਹਾਂ ਵਰਤੀ ਹੈ ਮਰਦਾਨੇ ਨੂੰ ਕਾਬੂ ਕਰਦੀ ਹੈ। ਅਰ ਐਸਾ ਬਾਹ ਬਣਾ ਦਿੱਤਾ ਮਰਦਾਨੇ ਨੇ ਭੇਡ ਸਮਝ ਲਿਆ ਆਪਣੇ ਆਪ। ਉਹਨੂੰ ਬੰਨ੍ਹ ਕੇ ਰੱਖ ਦਿੱਤਾ ਹੈ। ਇਹ ਤਾਤ੍ਰਿਕ ਯੋਗੀ ਜਦ 우ਜੈਨ ਦੇਚ ਕੱਢੇ ਗਏ ਕੁਛ ਮਾਰੇ ਗਏ ਤਾਂ ਇਸਾਰੇ ਬੰਗਾਲ ਦੇ ਚਲੇ ਗਏ ਅੱਜ ਵੀ ਬੰਗਾਲ ਦੇ ਚ ਨੇ ਅਗਰ ਥੋੜੇ ਬਹੁਤ ਨੇ। ਅੱਜ ਵੀ ਉਸੇ ਪਾਸੇ ਨੇ ਕੁਝ ਤਮਲ ਤੇ ਕੇਰਲਾ ਦੇ ਵਿੱਚ ਵੀ ਮੰਨਦੇ ਨੇ ਥੋੜੇ ਜਿ। ਲੇਕਿਨ ਬਾਕੀ ਭਾਰਤ ਦੇ ਵਿੱਚ ਇਹਨਾਂ ਦੀ ਗੱਲ ਨਹੀਂ ਪਰ ਇਸ ਵਕਤ ਜਿਹੜਾ ਸਿਰਮੌਰ ਹੈ ਤੇ ਰਾਜਸਥਾਨੀ ਹੈ। ਅਲਵਰ ਦਾ ਇੱਕ ਕਸਬਾ ਹੈ ਬੈਰੋੜ ਚੰਦਰਸwamy ਉੱਥੋਂ ਦਾ ਹੈ। ਔਰ ਧਨ ਕਰਕੇ ਅਰਬਾਪਤੀ ਸ਼ਕਤੀ ਕਰਕੇ ਸਾਰੇ ਮਨਿਸਟਰ ਉਸ ਦੀ ਮੁੱਠੀ 'ਚ ਜੋ ਕੰਮ ਉਹਨਾ ਤੋਂ ਕਰਾਣਾ ਚਾਹੁੰਦਾ ਸੀ। ਉਹਨਾਂ ਨੂੰ ਕਰਨਾ ਪੈਂਦਾ ਸੀ। ਔਰ ਆਮ ਲੋਕੀਂ ਹੈਰਾਨ ਸਨ ਇਹਨੇ ਸਿਆਣੇ ਬੰਦੇ ਇਸ ਦੀ ਮੁੱਠੀ 'ਚ ਕਿਸ ਤਰ੍ਹਾਂ ਨੇ? ਇਹਦੇ ਕਾਬੂ 'ਚ ਕਿਸ ਤਰ੍ਹਾਂ ਨੇ? ਖੈਰ ਇਹ ਤੇ ਮੈਂ ਥੋੜਾ ਜਿਹਾ ਵੀ ਇਸ ਵਿਦਿਆ ਤੇ ਵਿਸ਼ਵਾਸ ਰੱਖਣ ਵਾਲਾ ਮਨਕ ਕਾਬੂ 'ਚ ਆ ਜਾਏਗਾ। ਗ੍ਰਿਫ ਦੇ 'ਚ ਆ ਜਾਏਗਾ। ਇਸ ਵਾਸਤੇ ਸਤਿਗੁਰ ਨੇ ਸਾਨੂੰ ਇਸ ਚੱਕਰ 'ਚ ਨਹੀਂ ਪਾਇਆ ਔਰ ਕਹਿ ਦਿੱਤਾ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਏ ਪਰਿਪੂਰਨ ਪ੍ਰਮਾਤਮਾ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਰਮੌਰ ਮੰਤਰ ਹੈ ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਰਮੌਰ ਤੰਤਰ ਹੈ ਕਿਸੇ ਹੋਰ ਦੀ ਲੋੜ ਹੀ ਨਹੀਂ ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ ਇਹ ਮੰਤਰ ਜੋ ਗੁਰਨਾਣਿਕ ਦੇ ਕੰਠ ਤੋਂ ਨਿਕਲਿਆ ਹੈ ਸਭ ਤੋਂ ਪ੍ਰਥਮ ਮੈਂ ਕਲ ਅਰਜ਼ ਕੀਤੀ ਸੀ ਕਿ ਆਪ ਦੀ ਪਕੜ ਦੇ ਚਾਹਿਆ ਹੈ ਪ੍ਰਮਾਤਮਾ ਦੇ ਬੋਲ ਬ੍ਰਹਿਮੰਡ ਦੇ ਬੋਲ ਬ੍ਰਹਿਮੰਡ ਦੀ ਧੁਨੀ ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ ਠਾਕਰ ਹਮਰਾ ਸਦ ਬੋਲੰਤ ਪਰਮਾਤਮਾ ਸਦਾ ਬੋਲ ਰਿਹਾ ਸਦਾ ਵੇਖ ਰਿਹਾ ਸਦਾ ਸੁਣ ਰਿਹਾ ਤੋ ਸਦਾ ਬੋਲ ਰਿਹਾ ਤੋ ਕੀ ਬੋਲ ਰਿਹਾ ਇਹ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਾਣ ਉਹਨਾਂ ਨੂੰ ਅਸੀਂ ਕਹਿੰਦੇ ਆ ਗੁਰੂ ਪੈਗੰਬਰ ਅਵਤਾਰ ਆ ਗਏ ਪਕੜ ਦੇ ਚ ਉਹਨਾਂ ਦੀ ਔਰ અવਤਾਰ ਪੈਗੰਬਰ ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਨ ਉਸੇ ਨੂੰ ਅਸੀਂ ਕਹਿੰਦੇ ਆ ਗੁਰਸਿੱਖ ਗੁਰਮੁਖ ਬ੍ਰਹਮਗਣੀ ਭਗਤ ਸੰਤ ਹਰ ਇੱਕ ਦੀ ਪਕੜ ਦੇ ਚ ਪ੍ਰਮਾਤਮਾ ਦੇ ਸ਼ਬਦ ਨਹੀਂ ਆਉਂਦੇ ਤੋ અવਤਾਰ ਬਹੁਤ ਥੋੜੇ ਨੇ ਹਰ ਇੱਕ ਦੀ ਪਕੜ ਦੇ ਚ ਅਵਤਾਰਾਂ ਦੇ ਬੋਲ ਵੀ ਨਹੀਂ ਆਉਂਦੇ ਤੋ ਭਗਤ ਬਹੁਤ ਥੋੜੇ ਨੇ ਤੋ ਬਹੁਤ ਜ਼ਿਆਦਾ ਨਹੀਂ ਗੁਰਮੁਖ ਬਹੁਤ ਥੋੜੇ ਨੇ ਬ੍ਰਹਮ ਗਿਆਨੀ ਬਹੁਤ ਥੋੜੇ ਨੇ ਬ੍ਰਹਮ ਗਿਆਨੀ ਤੇ ਉਹ ਗੁਰੂ ਦੇ ਬੋਲ ਜਿਸ ਦੇ ਅੰਦਰ ਸਮਾ ਗਏ ਪਕੜ ਦੇ ਚਾਹ ਗਏ ਔਰ ਉਹਨਾਂ ਬੋਲਾਂ ਚ ਉਹ ਲੀਨ ਹੋ ਗਏ ਅਵਤਾਰ ਉਹ ਜੋ ਰੱਬੀ ਸੰਦੇਸ਼ਾ ਲੈ ਕੇ ਆਇਆ ਹੈ ਪੈਗਾਮ ਲੈ ਕੇ ਆਇਆ ਹੈ ਪੈਗੰਬਰ ਔਰ ਪੈਗਾਮ ਉਸ ਦੀ ਪਕੜ ਦੇ ਚਾਹ ਹੈ ਈਸ਼ਵਰ ਨੇ ਉਸ ਨੂੰ ਚੁਣ ਲਿਆ ਹੈ ਖੁਦਾ ਨੇ ਉਸ ਨੂੰ ਚੁਣ ਲਿਆ ਹੈ ਲੈ ਪੈਗਾਮ ਉਚਾ ਜਗਤ ਦੇ ਸੁਣਾ ਜਗਤ ਦੇ ਤੋ ਜਿਹੜੇ ਬੋਲ ਇਸ ਬ੍ਰਹਿਮੰਡ ਦੇ ਚ ਸਭ ਤੋਂ ਪਹਿਲੇ ਗੁਰਨਾਨਿੰਗ ਦੀ ਪਕੜ ਦੇ ਚ ਆਏ ਉਹਨਾ ਬੋਲਾਂ ਦੇ ਚੋਂ ਪਹਿਲਾ ਬੋਲ ਹੈ ਇੱਕ ਦੇਖਣ ਨੂੰ ਤੇ ਇੱਕ ਗਣਤ ਦਾ ਪਹਿਲਾ ਅੱਖਰ ਹੈ ਔਰ ਆਮ ਮਨੁੱਖ ਨੂੰ ਸ਼ਾਇਦ ਇਸ ਦੇ ਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇ ਮੰਦਵਾੜ ਹੈ ਤੋ ਮਨ ਬਿਆਕੁਲ ਹੈ ਮਨ ਦੁਫਾੜ ਹੈ ਤੋ ਮਨ ਚਿੰਤਾਤੁਰ ਹੈ ਮਨ ਦੁਫਾੜ ਹੈ ਤੋ ਕਿਸੇ ਕਾਰਜ ਦੀ ਸਿੱਧੀ ਵੀ ਨਹੀਂ ਹੋਣ ਲਗੀ ਦੁਫਾੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ ਦੁਬਿਧਾ ਇਸ ਨੂੰ ਕਹਿੰਦੇ ਨੇ ਤੋ ਮਨ ਇਕ ਹੋਵੇ ਤੋ ਤਾਂ ਹੀ ਹੋ ਸਕਦਾ ਕੋਈ ਇਕ ਨਾਲ ਜੁੜੇ ਤੋ ਜਗਤ ਦੇਚ ਨਿਗਾਹ ਮਾਰੀਏ ਤੋ ਕੁਝ ਵੀ ਇਕ ਨਹੀਂ ਹੈ जे ती कहो ए सुंदर है तो कोई करूप भी खड़ा है तीस कहो ए गुणवान है तो कोई औगुणहारा भी खड़ा है तीस कहो ये बहुत व्डा है तो कोई छोटा भी खड़ा है जगत देखते दो एक है ही नहीं ती कहो बहुत सहना है तो कोई मूड़ भी खड़ा है तीस कहो बहुत शांतमई तो कोई क्रोधी भी खड़ा है तुखो बड़ा फराक दिल है तो फिर कोई तंग दिल भी खड़ा है ਤੁਸੀਂ ਆਖੋਏ ਬਹੁਤ ਮਿੱਠ ਬੋਲਣਾ ਹੈ ਤੋ ਕੁੜਤਨ ਬੋਲਣ ਵਾਲਾ ਵੀ ਖੜਾ ਹੈ ਜਗਤ ਤੇ ਦੋਤੇ ਖੜਾ ਹੈ ਇੱਕ ਹੈ ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ ਤੁਸੀਂ ਇਤਨਾ ਆਖੋਏ ਪੁਰਸ਼ ਹੈ ਤਾਂ ਫਿਰ ਕੋਈ ਇਸਤਰੀ ਵੀ ਖੜੀ ਹੈ ਤੁਸੀਂ ਇਤਨਾ ਆਖੋਏ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ ਜਗਤ ਦੇ ਵਿੱਚ ਇੱਕ ਨਹੀਂ ਹੈ ਕਿਧਰੇ ਵੀ ਇੱਕ ਨਹੀਂ ਤੁਸੀਂ ਕਿਸੇ ਚ ਇੱਕ ਚੀਜ਼ ਦਾ ਨਾਮ ਲਓ ਦੂਜਾ ਖੜਾ ਤੁਸੀਂ ਆਖੋ ਇਹ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ ਸਿਰਫ ਕੌੜਾ ਨਹੀਂ ਮਿੱਠਾ ਵੀ ਹੈ ਸਿਰਫ ਮਿੱਠਾ ਨਹੀਂ ਕੌੜਾ ਵੀ ਹੈ ਤੁਸੀਂ ਆਖੋ ਬੜਾ ਸੁਖ ਹੈ ਬੜਾ ਸੁਖ ਹੈ ਔਰ ਬੜੇ ਰਸ ਦੇ ਚ ਹੈ ਤੋ ਕਿਧਰੇ ਬੇਰਸੀ ਦੀਏ ਕਿਧਰੇ ਦੁੱਖ ਵੀ ਇਹ ਹੱਸ ਰਿਹਾ ਹੈ ਬਹੁਤ ਹੱਸ ਰਿਹਾ ਹੈ ਤੋ ਯਕੀਨ ਜਾਨੋ ਫਿਰ ਕੋਈ ਰੋ ਵੀ ਰਿਹਾ ਕਿਧਰੇ ਕਿਧਰੇ ਹੰਝੂ ਵੀ ਟਪਕ ਰਹੇ ਨੇ ਸੰਸਾਰ ਇੱਕ ਰੰਗੀ ਨਹੀਂ ਹੈ। ਔਰ ਕੋਈ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਹੈ ਔਰ ਮੂੜ ਹੈ ਨਾਦਾਨ ਹੈ ਇਹਨੂੰ ਸਮਝ ਨਹੀਂ। ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਸਿਰਫ ਆਖੇ ਹਾਸਾ ਚਾਹੀਦਾ ਹੈ ਰੋਣਾ ਨਹੀਂ ਐਸਾ ਹੈ ਹੀ ਨਹੀਂ। ਕਿਸੇ ਆਖੋ ਜਨਮ ਹੋਇਆ ਹੈ ਕਿਸੇ ਦਾ ਤੂੰ ਯਕੀਨ ਜਾਣੋ ਉਸੇ ਦਿਨ ਕਿਦਰੇ ਮਰਨ ਵੀ ਹੋਇਆ ਹੈ। ਉਸੇ ਦਿਨ ਹੋਏ ਕਿਸੇ ਦੀ ਅਰਥੀ ਵੀ ਨਿਕਲੀਏ ਔਰ ਕਬੀਰ ਤੇ ਇੰਜ ਕਹਿੰਦੇ ਨੇ ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ ਨਾਲ-ਨਾਲ ਚੱਲਦੇ ਨੇ ਜਿਵੇਂ ਇੱਕ ਦੂਜੇ ਦੇ ਬਾਹ ਪਕੜ ਕੇ ਕੋਈ ਚਲੇ ਤੇ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ ਉਹ ਕਿਸ ਤਰ੍ਹਾਂ ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ ਜਨਨੇ ਜਾਣਤ ਹੈ ਸੁਤ ਬੜਾ ਹੋਤ ਹੈ ਇਤਨਕ ਨਾ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਵੱਡਾ ਹੋਣਾ ਛੋਟਾ ਹੋਣਾ ਕਬੀਰ ਕਨ ਇਕੱਠੇ ਚੱਲ ਰਹੇ ਨੇ ਇੱਕ ਮਨੁੱਖ ਜਮੇ ਹੈ ਤੇ ਚਲੋ 70 ਜਾਂ 80 ਸਾਲ ਦੀ ਉਸ ਉਮਰ ਲੈ ਕੇ ਆਇਆ ਹੋਵੇ ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਇੱਕ ਦਿਨ ਇਹ ਵੱਡਾ ਹੋ ਗਿਆ ਪਰ ਕਬੀਰ ਕਹਿੰਦੇ ਨੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ ਘਟ ਵੀ ਗਿਆ ਇੱਕ ਦਿਨ ਤੇ ਘਟ ਗਿਆ ਠੀਕ ਹੈ ਵੱਡਾ ਹੋਇਆ ਛੋਟਾ ਵੀ ਹੋਇਆ ਤੇ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਹੀ ਚੱਲਦੇ ਨੇ ਇਹ ਜੀਵਨ ਤੇ ਮਰਨ ਇਕੱਠੇ ਹੀ ਚੱਲਦਾ ਹੈ ਹਰ ਵਕਤ ਅਸੀਂ ਜੀ ਰਹਿਆਂ ਗੁਸਤਾਖੀ ਮਾਫ ਹਰ ਵਕਤ ਅਸੀਂ ਮਰ ਰਹਿਆਂ ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਆ ਬਹੁਤ ਕੁਝ ਸਰੀਰ ਦੇ ਵਿੱਚ ਮਰ ਗਿਆ ਬਹੁਤ ਕੁਝ ਸਰੀਰ ਦੇ ਵਿੱਚ ਨਵਾਂ ਪੈਦਾ ਇਹ ਇਕੱਠਾ ਚੱਲਦਾ ਹੈ ਔਰ ਜੋ ਕੁਝ ਅਸੀਂ ਅੱਜ ਹਾਂ ਕੱਲ ਨਹੀਂ ਹਾਂ ਕੋਈ ਬੱਚਾ ਇੱਕ ਦਿਨ ਦੇ ਵਿੱਚ ਜਵਾਨ ਨਹੀਂ ਆਉਂਦਾ ਰੋਜ਼ ਹੋ ਰਿਹਾ ਹੈ ਕੋਈ ਜਵਾਨ ਇੱਕ ਦਿਨ ਦੇ ਵਿੱਚ ਬੁੱਢਾ ਨਹੀਂ ਆਉਂਦਾ ਰੋਜ਼ ਬੁੱਢਾ ਹੋ ਰਿਹਾ ਹੈ ਤਾਂ ਇੰਜ ਕਹ ਲਈ ਜਵਾਨੀ ਬੁੱਢੇਪਾ ਦੋਵੇਂ ਇਕੱਠੇ ਚੱਲਦੇ ਹਨ ਔਰ ਕੀ ਇੰਜ ਕਹ ਲਈ ਤੇ ਇਹ ਜਿਹ ਕਹ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਚ ਨਹੀਂ ਪੂਰੀ ਕਰਦਾ ਰੋਜ਼ ਮਰ ਰਿਹਾ ਹੈ ਔਰ ਇੱਕ ਦਿਨ ਸੰਪੂਰਨ ਤੌਰ ਤੇ ਮਰ ਜਾਂਦਾ ਹੈ ਇਹ ਜੀਵਣਾ ਇਹ ਮਰਨਾ ਇਹ ਜਵਾਨੀ ਇਹ ਬੁਢੇਪਾ ਇਹ ਬਚਪਨ ਜਵਾਨੀ ਇਕੱਠੇ ਚੱਲਦੇ ਨੇ ਖੁਸ਼ੀ ਤੇ ਗਮ ਇਕੱਠੇ ਚੱਲਦੇ ਨੇ ਹਾਸੇ ਤੇ ਰੋਣੇ ਇਕੱਠੇ ਚੱਲਦੇ ਨੇ ਮੇਰੇ ਇੱਕ ਮਿੱਤਰ ਸਨ ਇਥੇ ਗगन ਪਾਕਿਸਤਾਨੀ ਕਰਕੇ ਉਹਨਾਂ ਨੂੰ ਕਹਿੰਦੇ ਨੇ ਅਗੇ ਤੇ ਸਿੰਘ ਪਰ ਉਹਨਾਂ ਨੇ ਲੈਂਦੀ ਪੰਜਾਬੀ ਲੈਂਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ। ਔਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ। ਦੋਵੇਂ ਕਿਡਨੀ ਆ ਵਿਚਾਰੇ ਦੀ ਫੇਲ ਹੋ ਗਈਆਂ ਨੇ। ਤੇ ਮੈਨੂੰ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਵਿੱਚ ਲਿਖੀ ਤੇ ਮੈਂ ਉਸ ਤੋਂ ਬਾਅਦ 10 ਦਿਨ ਲਈ ਮਨੀਲਾ ਗਿਆ ਫਿਲਪੀਨ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇ ਵਿੱਚ ਤਨ ਫਰਾਂਸਿਸਕੋ 에ਰਪੋਰਟ ਤੇ ਗੁਰਦੁਆਰੇ ਪਹੁੰਚਿਆ ਸਨੋਸੇ ਤੋਂ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ ਆਵਾਜ਼ ਮੈਂ ਪਹਿਚਾਣ ਲਈ بس میری آواز اونਾਂ ਦੇ ਕੰਨਾਂ 'ਚ ਗਈ ਰੋਣਾ ਮੇਰੇ ਕੰਨਾਂ 'ਚ ਪਿਆ ਤਮੈਂ ਕਿ ਕੁਝ ਕਹੋਗੇ ਨਹੀਂ ਕਿੰ ਲਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ ਤਾਂ ਵੇ ਉਹ ਚਿੱਠੀ ਮੈਨੂੰ ਮਿਲੇ ਅਜ 20 ਦਿਨ ਹੋ ਗਏ ਨੇ ਪਰ ਮੈਂ ਤੇ 20 ਦਿਨਾਂ ਤੋਂ ਰੋ ਰਹਾ ਹਾਂ ਸ਼ਾਇਦ ਇਹ ਰੋਣਾ ਮੇਰਾ ਥਮੇ ਤੁਸੀਂ ਮੈਨੂੰ ਆ ਕੇ ਮਿਲੋ ਔਰ ਇਹ ਜਿਹੜੀ ਚਿੱਠੀ ਹੈ ਜਿਸ ਵਿੱਚ ਤੁਸੀਂ ਲਿਖਿਆ ਹੈ ਤੇ ਮੈਨੂੰ ਤੁਸੀਂ ਸੁਣਾਓ ਮੈਂ ਖੁਦ ਪਹੁੰਚਿਆ ਗਿਆ ਨਹੀਂ ਬਲਵਿੰਦਰ ਸਿੰਘ ਵੀ ਨਾਲ ਅਸੀਂ ਇਕੱਠੇ ਗਏ ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡਨੀਆਂ ਫੇਲ ਚੱਲਣ ਤੋਂ ਅਸਮਰਥ ਅਰਦਲਬਨ ਜੋ ਘਟ ਤੋਂ ਘਟ 50 ਕਿਤਾਬਾਂ ਦਾ ਲਿਖਾਰੀ ਹੈ ਬڑا ਜ਼ਰਖੈਜ਼ ਦਿਮਾਗ ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ ਔਰ ਜਿਉ ਉਸ ਦੇ ਘਰ ਪਹੁੰਚਿਆ ਪਹਿਲੇ ਕਿਤਾਬਾਂ ਦੇ ਪੁਲੰਦੇ ਮੇਰੇ ਅੱਗੋਂ ਰੱਖੇ ਵੀ ਜਿਹੜੇ ਛਪੇ ਨਹੀਂ ਅਜੇ ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ ਕੋਈ ਸਰੋਤਾ ਵੀ ਨਹੀਂ ਕੋਈ ਸੁਣੇ ਬੜੀ ਉਮੰਗਾ ਤੇ ਤਿਰੰਗਾ ਮੈਂ ਸੁਨੋਏ ਨਜ਼ਮ ਸੁਣਾਈ ਭਾਵੇਂ ਸੁਣੀ ਤੇ ਉਸ ਨੇ ਸੱਜਣੇ ਨੈਤਰਾ ਨਾਲ ਲੇਕਿਨ ਕਹਿ ਲਗਾ ਮੈਂ ਹੁਣ ਸੁਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਮੈਂ ਕਹਿੰਦਾ ਥੋੜੀ ਤਬੀਅਤ ਠੀਕ ਨਹੀਂ ਇਸ ਹਾਲਤ ਦੇ ਚ ਨਹੀਂ ਕਹਿੰਦਾ ਨਹੀਂ ਕਾਰ ਦੇ ਚ ਬੈਠ ਨਹੀਂ ਸਕਦੇ ਚੜਾਇਆ ਦੋ ਆਦਮੀਆਂ ਨੇ ਨਾਲ ਜਾਣਾ ਸੁਭਾਅ ਕਿਤਨੀ ਗੱਲ ਹੈ ਤੇ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ ਧਿਆਨ ਨਾਲ ਸਰਵਨ ਕਰਨਾ ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਿਹਾ ਫਿਰ ਸੰਸ 47 ਦੇ ਚ ਗੁਰਨਾਨਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ ਬਚਪਨ ਤੋਂ ਹੀ ਸ਼ਾਇਰੀ ਅੰਦਰੋਂ ਫੁੱਟਦੀ ਸੀ ਲਿਖੀ ਮੈਂ ਬਹੁਤ ਸਾਰੀ ਹੈ ਇਸ ਗੀਤ ਨੇ ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ ਇੱਕ ਚੋਟੀ ਦੇ ਸਾਹਿਤਕਾਰ ਨੂੰ ਇਤਿਹਾਸਕਾਰ ਨੂੰ ਜਦ ਇਤਨਾ ਮੁਤਾਸਰ ਕੀਤਾ ਤੇ ਇਸ ਨਜ਼ਮ ਮੈਨੂੰ ਵੀ ਕੰਠ ਹੋ ਗਈ ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਕੋਈ ਨਹੀਂ ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ ਇਹ ਮੈਨੂੰ ਕੰਠ ਹੋ ਗਈ ਤੁਹਾਨੂੰ ਸਰਵਨ ਕਰਾਂ ਹਰ ਇੱਕ ਰੰਜ ਮੇ ਰਾਹਤ ਹੈ ਆਦਮੀ ਕੇ ਲਈਏ ਹਰ ਇੱਕ ਰੰਜ ਮੇ ਰਾਹਤ ਹੈ ਆਦਮੀ ਕੇ ਲਈਏ ਪਿਆ ਮੇ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲਈਏ ਜ਼ਰੂਰ ਪੁਰਾਣੇ ਬਜ਼ੁਰਗ ਤੇ ਉਰਦੂ ਸਮਝਦੇ ਹੋਣਗੇ ਨਵੇਂ ਅਦਿਤ ਮੈਂ ਹੁਣ मजबूरी पया में मौत भी मौजा है जिंदगी के लिए चमन के फूल तो हर एक को नहीं मिलते चमन के फूल तो हर एक को नहीं मिलते बाहर आती है लेकिन किसी किसी के लिए ਉਨਹੀਂ ਕਾ ਸ਼ੀਸ਼ਾਏ ਦਿਲ ਚੂਰ ਚੂਰ ਹੋ ਕੇ ਰਹਾ ਤਰਸ ਰਹੇ ਥੇ ਜੋ ਦੁਨੀਆ ਮੇ ਦੋਸਤੀ ਕੇ ਲਿਏ ਐਸੀ ਦੋਸਤੀ ਕਿਸ ਨੂੰ ਮਿਲੀ ਜਿਸ ਦੇ ਨਾਲ ਦੁਸ਼ਮਣੀ ਨਾ ਹੋਏ ਇਕੱਠੀ ਚੰਦੀ ਕੱਲਾ ਦੋਸਤ ਨਹੀਂ ਹੋ ਸਕਦਾ ਇਹ ਵੀ ਮੈਰਜ਼ ਕਰਦੇ ਪਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ ਜੋ ਸਭ ਤੋਂ ਵੱਡੇ ਦੋਸਤ ਆਉਂਦੇ ਨੇ कभी बगौर मुताला करके देखना ऐसा अनुभव होया हो गल तो हो जाएगा ऐसा केड़ा मनुख है जो जिंदगी लगे उन्हें का शीशा है दिल चूर चूर हो के रहा तरस रहे थे जो दुनिया में दोस्ती के लिए हमारे बाद अंधेरा रहेगा महफिल में ਬਹੁਤ ਚਿਰਾਗ ਜਲਾਓਗੇ ਰੋਸ਼ਨੀ ਕੇ ਲਈ ਇਹ ਪਰਚਾ ਮੇਰਾ ਲਿਖਿਆ ਆਇਆ ਮੈਨੂੰ ਕਹਿਣ ਲੱਗਾ ਮੈਂ ਕਈ ਦਿਨ ਸੀਨੇ ਨਾਲ ਲਾਈ ਰੱਖਿਆ ਹੈ ਉੱਗਾ ਸਾਇਦਕਾਰ ਹੈ ਔਰ ਕਹਿੰਦਾ ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ ਬਹੁਤ ਅਮੜ ਆਪਣਾ ਸਮਝਿਆ ਸੀ ਬਹੁਤ ਪਰाये ਨਿਕਲੇ ਬਹੁਤ ਪਰाये ਨਿਕਲੇ ਬਹੁਤ ਪਰਾਏ ਨਿਕਲੇ ਨਾ ਕਿ ਆਪਣੇ ਤੇ ਪਰਾਏ ਇਹ ਦੋਵੇਂ ਇਕੱਠੇ ਹੀ ਨਾਲ ਚੱਲਦੇ ਰਹਿ ਪਰ ਅਸੀਂ ਇਹ ਸਮਝਦੇ ਰਹੇ ਆਪਣੇ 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 ਕਾਸ਼ ਸੁਰੂ ਤੋਂ ਇਸ ਤਰ੍ਹਾਂ ਚੱਲਦੇ ਕਿ ਆਪਣੇ ਪਰਾਏ ਵੀ ਨੇ ਇਹ ਪਰਾਏ ਆਪਣੇ ਵੀ ਇਸ ਤਰ੍ਹਾਂ ਚੱਲਦੇ ਹੁਣ ਪਤਾ ਨਹੀਂ ਮੈਂ ਜੋ ਇਹ ਅਰਜ਼ ਕਰ ਰਹੇ ਹਾਂ ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਹੈ ਕਿ ਨਹੀਂ ਸੰਸਾਰ ਦੋ ਰੰਗੀ ਹੈ ਸਿਰਫ ਆਪਣੇ ਨਹੀਂ ਪਰਾਏ ਵੀ ਨੇ ਦੋਵੇਂ ਇਕੱਠੇ ਚੱਲਦੇ ਨੇ ਔਰ ਜੋ ਆਪਣਾ ਹੈ ਉਹੀ ਪਰਾਇਆ ਹੈ ਔਰ ਜੋ ਪਰਾਇਆ ਹੈ ਉਹੀ ਆਪਣਾ ਇਹ ਵੀ ਮੈਰਜ ਕਰਦੇ ਆ ਇਸ ਨੂੰ ਇਸਤਰੀ ਕੇ ਨਾਲ ਲੈਣਾ ਹੈ ਜਵਾਨੀ ਕਿੱਥੋਂ ਪ੍ਰਗਟ ਹੋਏਗੀ ਇਸੇ ਬਚਪਨੇ ਚ ਬੁਢੇਪਾ ਕਿੱਥੋਂ ਪ੍ਰਗਟ ਹੋਏਗਾ ਇਸੇ ਹੀ ਜਵਾਨੀ ਤੋਂ ਮੌਤ ਕਿੱਥੋਂ ਪ੍ਰਗਟ ਹੋਏਗੀ ਇਸੇ ਬੁਢੇ ਵਿੱਚ ਔਰ ਕਿੱਥੋਂ ਹੋਏਗੀ ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ ਇਸੇ ਆਪਣੰਤ ਤੋਂ ਇਸੇ ਮਿਤਰਤਾ ਤੋਂ ਇਸੇ ਦੋਸਤੀ ਤੋਂ ਇਹ ਤੇ ਸੰਸਾਰ ਦੋ ਰੰਗੀ ਹੈ ਤੇ ਸੰਸਾਰ ਦੇ ਵਿੱਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਆਉਂਦਾ ਹੈ ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ ਸਭ ਇੱਕ ਦਿਖਾਈ ਦਿੰਦਾ